ਅੱਜ ਭਾਈ Balwant Singh Rajoana ਦੇ ਮਾਮਲੇ ਦੇ ਅੰਦਰ ਸੁਣਵਾਈ ਹੈ ਔਰ ਸੁਣਵਾਈ supreme court ਦੇ ਵਿੱਚ ਹੈ। supreme court ਨੇ ਬੇਸ਼ੱਕ ਸੈਂਟਰ ਗਵਰਨਮੈਂਟ ਨੂੰ ਕਹਿਤਾ ਕਿ ਤੁਹਾਡੀ ਗਲਤੀ ਹੈ, ਤੁਸੀਂ ਹੁਣ ਤੱਕ ਫਾਂਸੀ ਕਿਉਂ ਨਹੀਂ ਲਾਈ।
ਜਿਹੜਾ ਲਿਖਤ ਚ ਆਰਡਰ ਹੋਇਆ supreme court ਦਾ, verbally Supreme Court ਜੱਜਸ, ਆਨਰੇਬਲ ਜੱਜਸ ਜੋ ਕਹਿ ਦਿੰਦੇ, ਕਈ ਵਾਰ ਪ੍ਰੈਸ ਉਹ ਚੱਕ ਕੇ ਖਬਰ ਫੈਲਾ ਦਿੰਦੀ ਹੈ। ਇੱਕ ਬੰਦੇ ਨੂੰ ਇੱਕ ਅਫੈਂਸ ਲਈ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ। ਭਾਈ ਜਗਤਾਰ ਸਿੰਘ ਹਵਾਰਾ ਨੇ ਅਪੀਲ ਕੀਤੀ supreme court, ਹਾਈ ਕੋਰਟ ਦੇ ਵਿੱਚ, ਔਰ ਉੱਥੇ ਵੀ ਇਹਨਾਂ ਨੇ ਕਿਹਾ ਵੀ ਮੈਂ ਅਪੀਲ ਨਹੀਂ ਕਰਨੀ। ਸਜ਼ਾ ਫਾਂਸੀ ਦੀ ਨੂੰ ਉਮਰ ਕੈਦ, ਉਮਰ ਕੈਦ ਤੋਂ ਬਾਅਦ ਮਤਲਬ ਤੁਸੀਂ ਛੱਡਣ ਦੀ ਗੱਲ ਕਰ ਦਿੰਦੇ ਹੋ, ਕਿਉਂਕਿ 14 ਸਾਲ ਮਗਰੋਂ ਜੇ ਉਮਰ ਕੈਦ ਹੈ, ਜਦੋਂ ਦਾ ਗੋਪਾਲ ਵਿਨਾਇਕ ਗੋਡਸੇ ਕੇਸ ਹੋਇਆ, ਉਮਰ ਕੈਦ ਦਾ ਮਤਲਬ ਵੀ ਇਹ ਇੰਟਰਪ੍ਰੈਟ ਕਰਤਾ ਸੀ ਵੀ ਜਿੰਨੀ ਦੇਰ ਤੱਕ ਬੰਦਾ ਜਿਉਂਦਾ। ਬੰਦੇ 2007 ਦੇ ਵਿੱਚ ਰਾਜੋਆਣਾ ਨੂੰ ਸੀਬੀਆਈ ਕੋਰਟ ਨੇ ਕੀਤੀ ਫਾਂਸੀ ਦੀ ਸਜ਼ਾ। 2 ਮਈ 2022 ਦੇ ਵਿੱਚ ਵੀ supreme court ਨੇ ਸੈਂਟਰਲ ਗਵਰਨਮੈਂਟ ਨੂੰ ਕਲੀਅਰ ਹਦਾਇਤ ਕਰਤੀ ਸੀ 2 ਮਹੀਨੇ ਦੀ ਵੀ ਤੁਸੀਂ ਡਿਸੀਜਨ ਲੈ ਕੇ ਆਓ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸਿੰਘ ਰਾਹੁਰ। ਅੱਜ ਭਾਈ Balwant Singh Rajoana ਦੇ ਮਾਮਲੇ ਦੇ ਅੰਦਰ ਸੁਣਵਾਈ ਹੈ ਔਰ ਸੁਣਵਾਈ supreme court ਦੇ ਵਿੱਚ ਹੈ। ਪਿਛਲੇ ਦਿਨੀ ਤੁਹਾਨੂੰ ਪਤਾ ਹੈ ਕਿ ਇੱਕ ਬਹੁਤ ਵੱਡੀ ਸਟੇਟਮੈਂਟ supreme court ਦੇ ਵੱਲੋਂ ਆਈ, ਸੈਂਟਰ ਗਵਰਨਮੈਂਟ ਨੂੰ ਝਾੜ ਪਈ ਕਿ ਤੁਸੀਂ ਹੁਣ ਤੱਕ ਫਾਂਸੀ ਕਿਉਂ ਨਹੀਂ ਲਾਈ। ਤਾਂ ਇਹ ਜਿੱਥੇ ਜਿੱਥੇ ਵੀ ਸਿੱਖ ਸੰਗਤ ਬੈਠੀ ਸੀ, ਉਹਨਾਂ ਦੇ ਵਿੱਚ ਇਹ ਚਰਚਾ ਚੱਲ ਪਈ ਕਿ ਹੁਣ ਫਾਂਸੀ ਲੱਗੇਗੀ, ਪਰ ਇਸ ਦੇ ਵਿੱਚ ਕਾਨੂੰਨੀ ਪਹਿਲੂ ਇਸ ਤੋਂ ਬਿਨਾਂ ਕੀ ਕੁਝ ਕਹਿੰਦੇ ਆ। ਬੇਸ਼ੱਕ supreme court ਨੇ ਕਿਹਾ, ਪਰ ਇਸ ਪੂਰੇ ਮਾਮਲੇ ਦੇ ਅੰਦਰ ਪਹਿਲਾਂ ਕੀ ਹੋਇਆ ਸੀ ਔਰ ਕੀ ਹੁਣ ਇਹ ਫਾਂਸੀ ਜਿਹੜੀ 2007 ਦੇ ਵਿੱਚ ਮੁਕੱਰਰ ਹੋਈ ਸੀ, ਉਹ ਕੀ ਇੰਨੇ ਸਾਲਾਂ ਬਾਅਦ ਲੱਗ ਸਕਦੀ ਹੈ? ਇਹ ਤਮਾਮ ਗੱਲਬਾਤ ਕਰਾਂਗੇ। ਮੇਰੇ ਨਾਲ supreme court ਦੇ ਐਡਵੋਕੇਟ ਚਰਨਪਾਲ ਸਿੰਘ ਬਾਗੜੀ ਸਾਹਿਬ ਨੇ। ਬਾਗੜੀ ਸਾਹਿਬ, ਇਸ ਮਾਮਲੇ ਦੇ ਵਿੱਚ ਥੋੜੀ ਜਿਹੀ ਕਲੈਰਿਟੀ ਜ਼ਰੂਰ ਸਾਡੇ ਸੁਣਨ ਵਾਲਿਆਂ ਤੱਕ ਪਹੁੰਚਾਈਏ ਕਿ supreme court ਨੇ ਬੇਸ਼ੱਕ ਸੈਂਟਰ ਗਵਰਨਮੈਂਟ ਨੂੰ ਕਹਿਤਾ ਕਿ ਤੁਹਾਡੀ ਗਲਤੀ ਹੈ, ਤੁਸੀਂ ਹੁਣ ਤੱਕ ਫਾਂਸੀ ਕਿਉਂ ਨਹੀਂ ਲਾਈ, ਪਰ ਐਕਚੁਅਲ ਦੇ ਵਿੱਚ ਇਸ ਦੇ ਵਿੱਚ ਕਾਨੂੰਨੀ ਪਹਿਲੂ ਹੈ ਕੀ?
ਪਹਿਲਾਂ ਤਾਂ ਮੈਂ ਆਰਡਰ ਪੜ੍ਹਦਾ ਵੀ ਆਰਡਰ ਹੋਇਆ ਕੀ ਸੀ, ਜਿਹੜਾ ਲਿਖਤ ਚ ਆਰਡਰ ਹੋਇਆ supreme court ਦਾ। Verbally Supreme Court ਜੱਜਸ, ਆਨਰੇਬਲ ਜੱਜਸ ਜੋ ਕਹਿ ਦਿੰਦੇ, ਕਈ ਵਾਰ ਪ੍ਰੈਸ ਉਹ ਚੱਕ ਕੇ ਖਬਰ ਫੈਲਾ ਦਿੰਦੀ ਹੈ। ਆਰਡਰ ਹੋਇਆ ਸੀ, "At the request of learned Additional Solicitor General, list this matter again on 15/10 to enable him to obtain the complete instructions." ਮਤਲਬ ਸਰਕਾਰ ਨੇ, ਸੈਂਟਰ ਸਰਕਾਰ ਨੇ, ਸੋਲਿਸਿਟਰ ਜਨਰਲ ਨੇ ਅੱਗੇ ਇਨਸਟਰਕਸ਼ਨ ਲੈਣ ਵਾਸਤੇ ਟਾਈਮ ਮੰਗਿਆ। ਆਰਡਰ, ਰਿਟਨ ਆਰਡਰ ਦੇ ਵਿੱਚ ਇੰਨਾ ਹੀ ਹੈ। ਮਤਲਬ ਇਹ 2020 ਦੇ ਵਿੱਚ ਜਿਹੜਾ ਅਸੀਂ ਪਹਿਲਾਂ ਪਟੀਸ਼ਨ ਫਾਈਲ ਕਰੀ ਸੀ ਭਾਈ Balwant Singh Rajoana ਨੇ, ਅਸਲ 'ਚ ਇਹਦੇ ਵਿੱਚ ਨਾ ਮਤਲਬ ਕੁਐਸਚਨ ਡਬਲ ਜੀਓਪਾਰਡੀ ਦਾ ਵੀ ਇਨਵੋਲਵ ਹੈ। ਮਤਲਬ ਇੱਕ ਬੰਦੇ ਨੂੰ ਇੱਕ ਅਫੈਂਸ ਲਈ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ।
ਹਾਂ, ਨਹੀਂ ਦਿੱਤੀਆਂ ਜਾ
ਸਭ ਨੂੰ ਕਲੀਅਰ ਹੈ ਕਿ 2007 ਦੇ ਵਿੱਚ ਬੇਅੰਤ ਸਿੰਘ ਅਸੈਸੀਨੇਸ਼ਨ ਕੇਸ ਜੋ 1995 ਚ ਹੋਇਆ ਸੀ, ਉਹਦਾ ਟ੍ਰਾਇਲ ਸੀਬੀਆਈ ਨੇ ਕਰਿਆ। 2007 ਦੇ ਵਿੱਚ ਫਾਂਸੀ ਦੀ ਸਜ਼ਾ ਲਾਈ, ਇਹਨਾਂ ਨੇ ਨਾ ਅਪੀਲ ਕੀਤੀ ਨਾ ਦਲੀਲ ਕੀਤੀ। ਭਾਈ ਜਗਤਾਰ ਸਿੰਘ ਹਵਾਰਾ ਨੇ ਅਪੀਲ ਕੀਤੀ supreme court ਹਾਈ ਕੋਰਟ ਦੇ ਵਿੱਚ, ਔਰ ਉੱਥੇ ਵੀ ਇਹਨਾਂ ਨੇ ਕਿਹਾ ਵੀ ਮੈਂ ਅਪੀਲ ਨਹੀਂ ਕਰਨੀ, ਤੇ ਭਾਈ ਜਗਤਾਰ ਸਿੰਘ ਹਵਾਰਾ ਦੀ ਲਾਈਫ ਇੰਪ੍ਰਿਜ਼ਨਮੈਂਟ ਕਰਤੀ ਹਾਈ ਕੋਰਟ ਨੇ, ਤੇ ਇਹਨਾਂ ਨੂੰ ਫਾਂਸੀ ਬਰਕਰਾਰ ਰੱਖਤੀ। ਸੋ ਇਹਨਾਂ ਨੇ ਨਾ supreme court ਕੀਤਾ। ਜਦੋਂ 2020 ਦੇ ਵਿੱਚ ਵੀ ਕੇਸ ਭਾਈ ਰਾਜੋਆਣਾ ਦਾ ਕੰਸੀਡਰ ਕਰਿਆ supreme court ਨੇ, ਹੁਣ 2012 ਦੇ ਵਿੱਚ ਐਸਜੀਪੀਸੀ ਨੇ ਆਰਟੀਕਲ 72 ਦੇ ਵਿੱਚ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਮਾਫੀ ਪਟੀਸ਼ਨ ਦਾਇਰ ਕਰਤੀ ਸੀ, ਮਰਸੀ ਪਟੀਸ਼ਨ, ਕਿਉਂਕਿ ਮਤਲਬ ਜੇ ਕੋਰਟ ਦਾ ਹੁਕਮ ਫਾਈਨਲ ਹੋ ਜਾਵੇ, ਜਿਵੇਂ ਰਾਜੀਵ ਗਾਂਧੀ ਅਸੈਸੀਨੇਸ਼ਨ ਕੇਸ ਦੇ ਵਿੱਚ supreme court ਨੇ ਨਾਲਨੀ ਨੂੰ, ਜਿਹੜੀ ਲੇਡੀ ਸੀਗੀ, ਚਾਰ ਜਣਿਆਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ, supreme court ਨੇ ਇੱਕ ਨੂੰ ਛੱਡ ਕੇ ਬਾਕੀਆਂ ਦੀ ਪੱਕੀ ਕਰਤੀ ਸੀ ਫਾਂਸੀ ਦੀ ਸਜ਼ਾ।
ਓਕੇ। ਹੂੰ
ਗਵਰਨਰ ਨੇ 161 ਦੇ ਵਿੱਚ ਮਰਸੀ ਪਟੀਸ਼ਨ ਪੈਂਡਿੰਗ ਪਈ ਰਹੀ, ਫਿਰ supreme court ਨੇ 14 ਤੇ 14 ਤੋਂ ਬਾਅਦ 2022-23 ਦੇ ਵਿੱਚ ਚੱਕ ਕੇ ਸਾਰਿਆਂ ਨੂੰ ਮਾਫੀ ਕਰਤੀ।
ਹੂੰ
ਸਜ਼ਾ ਫਾਂਸੀ ਦੀ ਨੂੰ ਉਮਰ ਕੈਦ, ਉਮਰ ਕੈਦ ਤੋਂ ਬਾਅਦ ਮਤਲਬ ਤੁਸੀਂ ਛੱਡਣ ਦੀ ਗੱਲ ਕਰ ਦਿੰਦੇ ਹੋ, ਕਿਉਂਕਿ 14 ਸਾਲ ਮਗਰੋਂ ਜੇ ਉਮਰ ਕੈਦ ਹੈ, ਜਦੋਂ ਦਾ ਗੋਪਾਲ ਵਿਨਾਇਕ ਗੋਡਸੇ ਕੇਸ ਹੋਇਆ, ਉਮਰ ਕੈਦ ਦਾ ਮਤਲਬ ਵੀ ਇਹ ਇੰਟਰਪ੍ਰੈਟ ਕਰਤਾ ਸੀ ਵੀ ਜਿੰਨੀ ਦੇਰ ਤੱਕ ਬੰਦਾ ਜਿਉਂਦਾ।
ਮਾਫੀ ਜਿਉਂਦਾ, ਉਹ ਆਖਰੀ ਆਖਰੀ ਸਾਹ ਜੇਲ੍ਹ ਚ ਲਏ।
ਹਾਂ, 473 ਵਿੱਚ ਸਰਕਾਰ ਕੋਲ ਪਾਵਰ ਹੈ, ਇੱਕ ਗਵਰਨਰ ਤੇ ਪ੍ਰੈਜ਼ੀਡੈਂਟ ਕੋਲ ਪਾਵਰ ਹੈਗੀ ਹੈ, ਇੱਕ ਪਾਵਰ ਸਰਕਾਰਾਂ ਕੋਲ ਹੈ ਜਿਹੜੀ ਕਮਿਊਟ ਕਰਨ ਦੀ ਹੈ। ਉਹ 'ਚ ਮਿਨੀਮਮ ਟਾਈਮ 14 ਸਾਲ ਕਟਾਉਣੇ ਜ਼ਰੂਰੀ ਨੇ, ਚਾਹੇ 14 ਸਾਲ ਹੁੰਦੀ ਸਾਰੇ ਅਗਲੇ ਦਿਨ ਹੀ ਛੱਡ ਦੇਵੇ ਸੈਂਟਰਲ ਗਵਰਨਮੈਂਟ। ਸੋ ਕੋਰਟਾਂ ਦੇ ਡਿਸੀਜਨ ਤੋਂ ਬਾਅਦ ਵੀ ਸਰਕਾਰ ਕੋਲ ਪਾਵਰ ਹੈ ਤੇ ਗਵਰਨਰ ਤੇ ਪ੍ਰੈਜ਼ੀਡੈਂਟ ਕੋਲ ਪਾਵਰ ਹੈ। ਹੁਣ ਰੌਲਾ ਇੱਥੇ ਕੀ ਹੈ ਜਿਹੜਾ ਮੈਂ ਤਾਂ ਕਮਿੰਗ ਟੂ the point, ਬੰਦੇ 2007 ਦੇ ਵਿੱਚ ਰਾਜੋਆਣਾ ਨੂੰ ਸੀਬੀਆਈ ਕੋਰਟ ਨੇ ਕੀਤੀ ਫਾਂਸੀ ਦੀ ਸਜ਼ਾ।
ਜੀ।
ਅੱਜ ਕਿੰਨਾ ਹੋ ਗਿਆ?
25।
2025, 28 ਸਾਲ 8 ਮਹੀਨੇ ਕਸਟਡੀ ਹੋ ਗਈ, ਤੇ 2007 ਤੋਂ ਲੈ ਕੇ ਹੁਣ ਤੱਕ ਮਾਫੀ ਦੀ ਪਲੀ ਪੈਂਡਿੰਗ ਪਈ ਹੋਈ ਹੈ।
18।
ਇਹ ਤਾਂ ਦੋ ਸਜ਼ਾਵਾਂ ਹੋ ਗਈਆਂ ਬੰਦੇ ਨੂੰ। ਜਾਂ ਤਾਂ ਉਦੋਂ ਹੀ ਫਾਂਸੀ ਲੱਗ ਜਾਂਦੀ, ਐਗਜ਼ੀਕਿਊਟ ਹੋ ਜਾਂਦਾ, ਉਦੋਂ ਤਾਂ ਬਣਦਾ ਸੀ। ਹੁਣ ਕੋਰਟ ਨੇ ਇਸ ਲਿਹਾਜ਼ 'ਚ ਕਿਹਾ ਕਿ ਵੀ ਭਾਈ ਤੁਸੀਂ ਸੁੱਤੇ ਪਏ ਹੋ, ਜਾਂ ਤਾਂ ਇਸ ਸਾਈਡ ਡਿਸੀਜਨ ਲਓ ਜਾਂ ਉਸ ਸਾਈਡ। ਇਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਡਿਸੀਜਨ ਸ਼ੋਅ ਕਰ ਦਿੰਦਾ, 2 ਮਈ 2022 ਦੇ ਵਿੱਚ ਵੀ supreme court ਨੇ ਸੈਂਟਰਲ ਗਵਰਨਮੈਂਟ ਨੂੰ ਕਲੀਅਰ ਹਦਾਇਤ ਕਰਤੀ ਸੀ 2 ਮਹੀਨੇ ਦੀ ਵੀ ਤੁਸੀਂ ਡਿਸੀਜਨ ਲੈ ਕੇ ਆਓ ਤੁਹਾਡੇ ਕੋਲ ਕੋਈ ਹੋਰ ਨਹੀਂ ਵੀ ਭਾਈ ਜਗਤਾਰ ਸਿੰਘ ਹਵਾਰਾ ਦੀ ਪਟੀਸ਼ਨ ਪੈਂਡਿੰਗ ਪਈ ਹੈ, ਅਸੀਂ ਜੀ ਉਹ ਕੋਰਟ ਦੇ ਵਿੱਚ ਕੀ ਹੋਣਾ, ਉਹਨੂੰ ਭੁੱਲ ਜਾਓ ਤੁਸੀਂ, ਕਿਉਂਕਿ ਇਹਨੇ ਤਾਂ ਫਾਈਲ ਹੀ ਨਹੀਂ ਕਰੀ। ਤੁਸੀਂ ਇਸ ਕੇਸ ਦੇ ਵਿੱਚ ਇਹ ਪਲੀ ਨਹੀਂ ਲੈ ਸਕਦੇ ਵੀ supreme court ਦੇ ਵਿੱਚ ਅਪੀਲ ਪੈਂਡਿੰਗ ਪਈ ਹੈ, ਕਿਉਂਕਿ ਇਹਨੇ ਤਾਂ ਅਪੀਲ ਫਾਈਲ ਹੀ ਨਹੀਂ ਕਰੀ। ਤੁਸੀਂ ਆਪਣਾ ਸਟੈਂਡ ਕਲੀਅਰ ਕਰੋ ਵੀ ਤੁਸੀਂ।
ਅੱਛਾ, ਸੈਂਟਰ ਗਵਰਨਮੈਂਟ ਕਹਿੰਦੀ ਸੀ ਕਿ ਕੇਸ ਇੱਕ ਆ, ਇਸ ਕਰਕੇ ਉਹ ਉਹਨੂੰ ਮਰਜ ਕਰ ਰਹੇ ਸੀ ਦੋਹਾਂ ਨੂੰ, ਇੱਕ ਨੇ ਅਪੀਲ ਕੀਤੀ, ਇੱਕ ਨੇ ਨਹੀਂ ਕੀਤੀ।
ਇਹ ਆਰਡਰ ਤੋਂ ਬਾਅਦ ਤਾਂ ਕੋਈ ਕੁਐਸਚਨ ਹੀ ਨਹੀਂ ਰਹਿ ਗਿਆ। ਮੇਰਾ ਵਿਊ ਇਹ ਹੈ ਵੀ ਜਦੋਂ ਬੰਦੇ ਨੇ ਕੇਸ ਨਹੀਂ ਕਰਿਆ ਤਾਂ ਇਹਦਾ ਮਤਲਬ ਇਹ ਨਹੀਂ ਕਹਿ ਸਕਦੇ ਵੀ ਕੇਸ ਪੈਂਡਿੰਗ ਪਿਆ।
ਹਾਂ
ਇਹ supreme court ਨੇ ਕਹਿਤਾ 2 ਮਈ 2022 ਵਾਲੇ ਆਰਡਰ ਦੇ ਵਿੱਚ ਕਹਿਤਾ ਵੀ ਤੁਹਾਡੇ ਕੋਲ ਕੋਈ ਨਹੀਂ, ਤੁਸੀਂ ਕਮ ਟੂ the point. ਪਰ ਇਹ ਤੋਂ ਬਾਅਦ ਇੱਕ ਐਫੀਡੇਵਿਟ ਫਾਈਲ ਕੀਤਾ ਸੈਂਟਰਲ ਗਵਰਨਮੈਂਟ ਨੇ ਜੀ, ਲਾਅ ਐਂਡ ਆਰਡਰ the situation ਹੈ ਤੇ ਪੰਜਾਬ ਦੇ ਵਿੱਚ ਬਾਰਡਰ ਸਟੇਟ ਹੈ, ਅਸੀਂ ਇਸ ਕਰਕੇ ਮਾਫੀ ਵਾਲਾ ਜਿਹੜਾ ਮਰਸੀ ਪਟੀਸ਼ਨ ਵਾਲਾ ਡਿਸੀਜਨ ਹੈ, ਇਹਨੂੰ ਅੱਗੇ ਪਾਉਂਦੇ ਆ। supreme court ਨੇ ਵੀ ਕਿਹਾ ਵੀ ਚਲੋ ਮਤਲਬ ਜੇ ਨਹੀਂ ਕਰਦੇ, ਹਾਲਾਂਕਿ supreme court ਹੁਣ ਵੀ supreme court ਨੇ ਕਿਹਾ ਵੀ ਨਹੀਂ, ਅਸੀਂ ਡਿਸਾਈਡ ਕਰਾਂਗੇ ਜੀ। ਤੇ supreme court ਨੇ ਉਦੋਂ ਇਹ ਕਹਿਤਾ, ਡਿਸਪੋਜ਼ ਆਫ ਕਰਤਾ ਸੀ ਵੀ ਜਦੋਂ ਤੁਹਾਨੂੰ ਐਪਰੋਪ੍ਰੀਏਟ ਲੱਗਦਾ, ਤੁਸੀਂ ਡਿਸੀਜਨ ਲੈ ਲਓ ਇਸ ਇਸ਼ੂ ਤੇ। ਤੇ ਹੁਣ ਇਸ਼ੂ ਦੇ ਵਿੱਚ ਹੁਣ ਪਿਛਲੀ ਡੇਟ ਤੇ ਵੀ ਜਿਹੜੇ ਦੋ ਨੂੰ ਤਾਂ ਮੈਂ ਆਰਡਰ ਪੜ੍ਹ ਕੇ ਸੁਣਾਤਾ ਵੀ ਕੱਲ੍ਹ ਹੀ ਜਿਹੜਾ ਮੈਟਰ ਦੀ ਕੰਸੀਡਰੇਸ਼ਨ ਹੈ, ਉਹ 'ਚ supreme court ਨੇ ਕੋਈ ਵੀ ਡਿਸੀਜਨ ਲੈ ਸਕਦੀ ਹੈ supreme court. Supreme court ਨੇ ਪਰਾਰੀਵਾਲਨ ਕੇਸ ਵਿੱਚ, ਰਾਜੀਵ ਗਾਂਧੀ ਅਸੈਸੀਨੇਸ਼ਨ ਕੇਸ ਵਿੱਚ ਸਿਰਫ ਤੇ ਸਿਰਫ ਗਵਰਨਮੈਂਟ ਦੀ ਡਿਲੇ ਕਰਕੇ ਆਪਣੇ ਆਪ ਮਾਫੀ ਕਰਤੀ। ਕਹਿੰਦੇ ਵੀ ਜਿਹੋ ਜਿਹਾ ਤੁਸੀਂ ਕਰਿਆ, ਜਿਹੋ ਜਿਹਾ ਨਾ ਕਰਿਆ, ਤੁਸੀਂ ਕੀ ਕਰਿਆ ਹੋਇਆ ਹੈ, 14 ਸਾਲ ਹੋ ਗਏ, 15, ਡਿਸੀਜਨ ਨਹੀਂ ਲੈ ਰਹੇ, ਤੁਹਾਡੇ 'ਚ ਨਹੀਂ ਜਾਨ ਹੈਗੀ ਡਿਸੀਜਨ ਲੈਣ ਦੀ, ਅਸੀਂ ਲੈਂਦੇ ਹਾਂ ਡਿਸੀਜਨ। ਉਹਨਾਂ ਨੇ ਚੱਕ ਕੇ ਉਹਨਾਂ ਨੂੰ ਛੱਡਤਾ। ਸੋ ਇਸ ਕੇਸ ਵਿੱਚ ਵੀ ਮੈਂ ਤਾਂ ਕਹਿੰਦਾ ਮੇਰੇ ਓਪੀਨੀਅਨ ਦੇ accordingly it's a fit case to be considered by the Honorable Supreme Court. There are vested jurisdiction with the Supreme Court to pass any order. ਤੇ that's all. ਬਾਕੀ ਤਾਂ ਸੈਂਟਰਲ ਗਵਰਨਮੈਂਟ ਦੀ ਮਨਸ਼ਾ ਤਾਂ ਹਾਂ। ਯੈਸ, ਇਹ 'ਚ ਇੱਕ ਹੋਰ ਫੈਕਟ ਬੜਾ ਇੰਪੋਰਟੈਂਟ ਆ ਜਿਹੜਾ ਮੈਂ ਦੱਸਣਾ ਚਾਹੁੰਦਾ। ਜਦੋਂ 550ਵਾਂ ਗੁਰਪੁਰਬ ਪਹਿਲੇ ਪਾਤਸ਼ਾਹ ਦਾ ਆਪਾਂ ਨੇ ਮਨਾ ਰਹੇ ਸੀ, ਮਿਨਿਸਟਰੀ ਆਫ ਹੋਮ ਅਫੇਅਰਸ ਨੇ ਇੱਕ 2019 ਦੇ ਵਿੱਚ, ਨਵੰਬਰ 2019 ਚ ਸੈਂਟਰਲ ਗਵਰਨਮੈਂਟ ਨੇ ਇਹ ਕਹਿਤਾ ਸੀ ਵੀ ਇਹਨਾਂ ਨੂੰ ਮਾਫੀ ਦੇਵਾਂਗੇ ਅਸੀਂ, ਇਹਨਾਂ ਦੀ ਕਮਿਊਟ ਇਹਨਾਂ ਦੀ ਇਹਨਾਂ ਮੈਂ ਪੂਰਾ ਕੰਸੀਡਰ ਕਰਕੇ ਕਿ ਵੀ ਇਹਨਾਂ ਨੂੰ ਮਾਫੀ ਜਿਹੜੀ ਹੈ, ਇਹਨੂੰ ਮਾਫੀ ਕਮਿਊਟ ਤੇ ਰਿਮਿਸ਼ਨ ਵਰਡ ਯੂਜ਼ ਹੁੰਦਾ।
2019 ਦੇ ਵਿੱਚ, ਨਾਲੇ ਉਹ ਤਾਂ ਬਾਈ ਨੇਮ ਹੋਇਆ ਸੀ।
ਮੈਂ ਤੁਹਾਨੂੰ ਪਹਿਲਾਂ ਦੱਸਿਆ 473 ਹੋਣ ਵਾਲਾ ਸੈਕਸ਼ਨ ਆ ਜਿਹੜਾ BNSS ਦਾ, ਉਹਦੇ ਵਿੱਚ ਵੀ ਅਸੀਂ ਪ੍ਰੈਜ਼ੈਂਟ ਦੇ ਵਿੱਚ ਛੱਡ ਸਕਦੇ ਹਾਂ। No issue at all, no issue at all for this.
ਅੱਛਾ, ਫਿਰ ਉਸ ਤੋਂ ਬਾਅਦ ਵੀ ਇਹ ਕਿਹਾ ਗਿਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੈ, ਇਸ ਕਰਕੇ ਅਸੀਂ ਇਹ ਮੁਆਫੀ ਵਾਲੀ ਜਿਹੜੀ ਪਟੀਸ਼ਨ ਸੀਗੀ ਜਾਂ ਮਰਸੀ ਸੀਗੀ, ਉਹਨੂੰ ਅੱਗੇ ਪਾਤਾ ਬਾਵਜੂਦ ਇਸ ਦੇ।
ਦੇਖੋ, ਮੈਨੂੰ ਇੱਥੇ ਜਿਹੜਾ ਮੇਰਾ ਪਰਸਨਲ ਓਪੀਨੀਅਨ ਹੈ ਵੀ ਸੈਂਟਰਲ ਗਵਰਨਮੈਂਟ ਦੀ ਮਨਸ਼ਾ ਬੜੀ ਡਾਊਟਫੁਲ ਹੈ, ਉਹ ਛੱਡਣਾ ਨਹੀਂ ਚਾਹੁੰਦੇ। ਬਸ ਮੈਂ I may say so from whatever facts and the order I have gone through.
ਉਹ supreme Court ਦੇ ਕਹਿਣ ਮੁਤਾਬਕ ਫਾਂਸੀ ਵੀ ਨਹੀਂ ਹੋਣੀ ਤੇ ਛੱਡਣਾ ਵੀ ਨਹੀਂ।
ਯੈਸ, ਇਹ ਤਾਂ ਦੋ ਸਜ਼ਾਵਾਂ ਤੁਸੀਂ ਬੰਦੇ ਨੂੰ, ਇਹ ਤਾਂ ਦੋ ਸਜ਼ਾਵਾਂ ਦੇ ਰਹੇ ਹੋ ਬੰਦੇ ਨੂੰ, ਸਜ਼ਾ ਹੋਈ ਫਾਂਸੀ ਦੀ, ਉਹਦੇ ਮਨੋਬਲ ਤੇ ਕੀ ਅਫੈਕਟ ਹੋ ਰਿਹਾ?
ਇਹ ਦੋ ਚੀਜ਼ਾਂ ਚੱਲ ਰਹੀਆਂ।
ਇਹ ਤਾਂ ਡਬਲ ਆਰਟੀਕਲ 22 ਦੀ ਵਾਇਲੇਸ਼ਨ ਹੈ, ਆਰਟੀਕਲ 21 ਦੀ ਤਾਂ ਹੈ ਉਹ ਹੈ। ਤੁਸੀਂ ਇਸ ਸਾਈਡ ਲਾਓ ਜਾਂ ਉਸ ਸਾਈਡ ਲਾਓ। supreme court ਨੇ ਇਹ ਵੀ ਕਹਿਤਾ ਸੀ ਵੀ ਚਾਹੇ ਉਹਨੇ ਖੁਦ ਵੀ ਅਪੀਲ ਨਹੀਂ ਕੀਤੀ, ਦਲੀਲ ਨਹੀਂ ਕੀਤੀ, ਨਾ ਖੁਦ ਨੇ ਮਰਸੀ ਪਟੀਸ਼ਨ ਪਾਈ ਹੈ, ਅਸੀਂ ਇਹਦੇ ਤੇ ਕੁਝ ਨਹੀਂ ਕੁਛ ਕਹਿੰਦੇ।
ਜਿਹੜੀ ਮਰਸੀ ਪਟੀਸ਼ਨ SGPC ਨੇ ਪਾਈ, ਉਹਦਾ ਵਿੱਚ ਜ਼ਿਕਰ ਆਉਂਦਾ ਉਹਦਾ?
Yes, it is definitely, it's a very ground. ਉਹਦੇ ਬੇਸ ਤੇ ਤਾਂ ਇਹ ਬੈਠੇ ਨੇ। supreme court ਕਿਉਂ ਗਏ ਨੇ ਵੀ 2012 ਨੂੰ ਮਰਸੀ ਪਟੀਸ਼ਨ ਫਾਈਲ ਕੀਤੀ ਹੋਈ ਹੈ, ਉਹਦੇ ਤੇ ਡਿਸੀਜਨ ਨਹੀਂ ਹੁਣ ਤੱਕ ਹੋ ਰਿਹਾ। This is the prime ground in the Supreme Court. ਇਹੀ ਤਾਂ ਬੇਸ ਗਰਾਊਂਡ ਹੈ। ਯੈਸ।
ਅੱਛਾ, ਆਖਰੀ ਸਵਾਲ ਹੈ ਕਿ ਫਿਰ ਹੁਣ ਜੋ ਡਿਸੀਜਨ ਆਉਣਾ ਹੈ ਉਹ ਤਾਂ
ਹਾਂ, ਤੁਸੀਂ ਯੈਸ, ਤੁਸੀਂ ਉਹੀ ਪੁੱਛ, ਮੈਂ ਮਤਲਬ ਜਿਵੇਂ ਤੁਸੀਂ ਡਿਸਕਸ ਕਰ ਰਹੇ ਸੀ ਕਿ ਵੀ ਜਿਵੇਂ ਇਹ ਹਾਲਾਤ ਬਣੇ ਹੋਏ ਨੇ ਕਿ ਜੀ ਮਤਲਬ ਪੰਜਾਬ 'ਚ ਕੋਈ ਹੋਰ ਫੋਰਸ ਲਾਤੀ ਵੀ ਕਿਤੇ ਫਾਂਸੀ ਤਾਂ ਨਹੀਂ ਲਾਉਣੀ। ਮੈਂ ਹੋਰ ਗੱਲ ਕਲੀਅਰ ਕਰ ਦੇਣਾ ਚਾਹੁੰਦਾ, ਜਿੱਥੋਂ ਤੱਕ ਮੇਰਾ ਵਿਜ਼ਡਮ ਤੇ ਮੇਰਾ ਮਾਈਂਡ ਇਸ ਗੱਲ ਤੇ ਮੇਰਾ ਓਪੀਨੀਅਨ ਹੈ, ਪਰਸਨਲ ਓਪੀਨੀਅਨ ਹੈ, ਅਗਰ ਰੱਬ ਨਾ ਕਰੇ ਕੋਈ ਐਦਾਂ ਦਾ ਆਰਡਰ ਜਿਹੜਾ, ਕਿਉਂਕਿ ਸੈਕਸ਼ਨ ਆਰਟੀਕਲ 72 ਦੇ ਵਿੱਚ ਪ੍ਰੈਜ਼ੀਡੈਂਟ ਆਫ ਇੰਡੀਆ ਕੋਲ ਮਰਸੀ ਪਟੀਸ਼ਨ ਪਿਆ, supreme court ਕੋਲ ਤਾਂ ਨਹੀਂ।
ਬਿਲਕੁਲ
ਸਪੋਜ਼ ਪ੍ਰੈਜ਼ੀਡੈਂਟ ਉਹਨੂੰ ਰਿਜੈਕਟ ਕਰਦਾ ਵੀ ਮੈਂ ਇਹਦੀ ਮਾਫੀ ਦੀ ਸਜ਼ਾ, ਜਿਹੜੀ ਮਾਫੀ ਵਾਲੀ ਪਟੀਸ਼ਨ ਹੈ, ਇਹਨੂੰ ਖਾਰਜ ਕਰਦਾ, ਉਹ ਤੋਂ ਬਾਅਦ ਫਿਰ supreme court ਉਸ ਆਰਡਰ ਦੇ ਅਗੇਂਸਟ ਆਇਆ ਜਾ ਸਕਦਾ।
ਕਰਦਾ। ਓਕੇ, ਹਾਲੇ ਵੀ ਬਹੁਤ ਸਾਰੇ ਰਾਹ ਹੈਗੇ ਨੇ।
Yes, so there is no danger. Yes, obviously there is lot of other ways and ਹੁਣ ਤਾਂ ਬਹੁਤ ਟਾਈਮ ਅੰਦਰ ਕਢਾ ਲਿਆ ਤੇ ਮੇਰੇ ਅਕੋਰਡਿੰਗਲੀ ਤਾਂ 28 ਸਾਲ 8 ਮਹੀਨੇ ਹੋ ਗਏ, if I am not wrong, if I am
2019 ਵਾਲਾ ਵਿਚਾਰਨ ਦੀ ਜ਼ਰੂਰਤ ਹੈ।
2019 ਵਾਲਾ ਖੁਦ ਦਾ ਇਹਨਾਂ ਦਾ ਮਿਨਿਸਟਰੀ, ਉਦੋਂ ਵੀ ਬੀਜੇਪੀ ਦੀ ਗਵਰਨਮੈਂਟ ਸੀਗੀ। Who is the government? What is the government is?
ਹਾਂ ਹਾਂ
Government is not anything else, it's a ruling party. Who is the ruling party? BJP is the ruling party and in the majority. The decision is to be taken by the government. It is very keen and clear the president is to be ਮਤਲਬ ਸੈਂਟਰਲ ਗਵਰਨਮੈਂਟ ਕੋਈ ਵੀ ਡਿਸੀਜਨ ਲੈ ਸਕਦੀ ਹੈ ਔਰ ਲੈਣਾ ਚਾਹੀਦਾ ਹੁਣ ਤਾਂ, it should be. ਤੇ ਹੁਣ that's all, let's hope for the best.
ਠੀਕ ਹੈ। ਤਾਂ ਸਿੱਧੇ ਤੌਰ ਤੇ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਬੇਸ਼ੱਕ ਇੱਕ ਪਾਸੇ supreme court ਦੇ ਵੱਲੋਂ ਆਪਣਾ ਓਪੀਨੀਅਨ ਰੱਖਿਆ ਗਿਆ, ਉਸ ਤੋਂ ਅੱਗੇ ਟਾਈਮ ਸੈਂਟਰ ਗਵਰਨਮੈਂਟ ਦੇ ਵੱਲੋਂ ਲਿਆ ਗਿਆ, ਜਿਵੇਂ vakeel ਸਾਹਿਬ ਨੇ ਦੱਸਿਆ, ਪਰ ਇਸ ਦੇ ਵਿੱਚ ਇੱਕ ਕਨਫਿਊਜ਼ਨ ਜ਼ਰੂਰ ਸਾਹਮਣੇ ਆਈ ਕਿ 2019 ਦੇ ਵਿੱਚ ਇਹੋ ਹੀ ਗਵਰਨਮੈਂਟ ਕਹਿੰਦੀ ਹੈ ਕਿ ਅਸੀਂ ਰਿਹਾ ਕਰਾਂਗੇ ਜਾਂ ਅਸੀਂ ਮੁਆਫੀ ਦੇਵਾਂਗੇ, ਤਾਂ ਦੂਜੇ ਪਾਸੇ ਫਿਰ supreme court ਤੱਕ ਜਦੋਂ ਇਹ ਚੀਜ਼ ਪਹੁੰਚਦੀ ਹੈ ਤਾਂ ਫਿਰ ਉਸ ਦੇ ਵਿੱਚ ਏਡੀ ਕਨਫਿਊਜ਼ਨ ਕਿਉਂ ਆ ਕਿ ਫਾਂਸੀ ਵਾਲਾ ਡਿਸੀਜਨ ਜੇਕਰ